ਜਿਵੇਂ ਦਿਨੋਂ ਦਿਨ ਇਨਸਾਨ ਮੋਹ ਮਾਇਆ ਦੇ ਲਾਲਚ ਵਿੱਚ ਜਾਨਵਰ ਬਣਦਾ ਜਾ ਰਿਹਾ ਹੈ, ਉਸੇ ਤਰ੍ਹਾਂ ਪੰਛੀ ਅਤੇ ਜਾਨਵਰ ਹੁਣ ਦਿਨੋਂ ਦਿਨ ਇਨਸਾਨ ਬਣਦੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ Sanjhi Awaaz। ਹੁਣ ਪੰਛੀ ਵੀ ਲੱਗੇ ਇਨਸਾਨਾਂ ਵਾਲੇ ਕੰਮ ਕਰਨ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਹੁਣ ਤੱਕ ਤੁਸੀਂ ਇਨਸਾਨਾਂ ਨੂੰ ਵੱਖਰੇ ਵੱਖਰੇ ਢੰਗਾਂ ਨਾਲ ਮੱਛੀ ਫੜਦੇ ਤਾਂ ਜ਼ਰੂਰ ਦੇਖਿਆ ਹੋਵੇਗਾ, ਪਰ ਹੁਣ ਇਨਸਾਨਾਂ ਨੂੰ ਦੇਖ-ਦੇਖ ਪੰਛੀ ਵੀ ਮੱਛੀਆਂ ਨੂੰ ਫੜਨ ਲਈ ਚਾਰੇ ਦਾ ਇਸਤੇਮਾਲ ਕਰਨ ਲੱਗ ਪਏ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਂ ਮੱਛੀ ਨੂੰ ਫੜਨ ਲਈ ਆਪਣੀ ਚੁੰਝ ਵਿੱਚ ਚਾਰਾ ਲਈ ਬੈਠਾ ਏ ਅਤੇ ਉਸ ਨੂੰ ਪਾਣੀ ਵਿੱਚ ਸੁੱਟ ਦਿੰਦਾ ਏ। ਜਦੋਂ ਵੱਡੀ ਮੱਛੀ ਚਾਰੇ ਨੂੰ ਖਾਣ ਆਉਂਦੀ ਹੈ ਤਾਂ ਕਾਂ ਚਾਰਾ ਚੁੱਕ ਲੈਂਦਾ ਹੈ ਅਤੇ ਜਦੋਂ ਛੋਟੀ ਮੱਛੀ ਖਾਣ ਆਉਂਦੀ ਹੈ ਤਾਂ ਕਾਂ ਉਸ ਨੂੰ ਚੁੰਝ ਵਿੱਚ ਫੜ ਲੈਂਦਾ ਏ। ਸੋ ਉਹ ਸਮਾਂ ਦੂਰ ਨਹੀਂ ਜਦੋਂ ਇਨਸਾਨ ਬੇਅਕਲ ਅਤੇ ਪੰਛੀ, ਜਾਨਵਰ, ਪਸ਼ੂ ਅਕਲ ਵਾਲੇ ਹੋਣਗੇ, ਕਿਉਂਕਿ ਇਨਸਾਨਾਂ ਦਾ ਜ਼ੋਰ ਜਾਨਵਰ ਬਣਨ ਤੇ ਲੱਗਾ ਹੋਇਆ ਹੈ ਅਤੇ ਜਾਨਵਰਾਂ ਦਾ ਇਨਸਾਨ ਬਣਨ ਤੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।